ਅੱਜ ਸਟੇਟ মিডিਆ ਕਲੱਬ ਵੱਲੋਂ ਤੇ ਡਿਪਟੀ ਸਾਹਿਬ ਤੇ ਸਾਡੇ ਸ਼ਿਮਲਾਪੁਰੀ ਦੇ ਐਸਐਚਓ ਸਾਹਿਬ ਦੀ ਅਗਵਾਈ ਥੱਲੇ ਅਸੀਂ ਇੱਕ ਛੋਟਾ ਜਿਹਾ ਮਾਰਚ ਤੇ ਛੋਟੀ ਜਿਹੀ ਸ਼ੁਰੂਆਤ ਕੀਤੀ ਆ ਵੀ ਨਸ਼ੇ ਦੇ ਖਿਲਾਫ ਕਿਉਂਕਿ ਸਾਡਾ ਏਰੀਆ ਜ਼ਿਆਦਾਤਰ ਮੋਸਟ ਦੇਖਿਆ ਜਾਂਦਾ ਵੀ ਨਸ਼ੇ ਲਈ ਥੋੜਾ ਜਾਣਿਆ ਜਾਂਦਾ ਸੀ ਤੇ ਪਰ ਅੱਜ ਡਿਪਟੀ ਸਾਹਿਬ ਦੀ ਇੱਕ ਚੰਗੀ ਪ੍ਰੇਰਣਾ ਨਾਲ ਜਾਂ ਚੰਗੀ ਯਤਨਾਂ ਸਦਕਾ ਤੇ ਅੱਜ ਇਹ ਤੇ ਥੱਲ ਪਈ ਹੈ ਤੇ ਮੈਂ ਸਮਝਦਾ ਇਹ ਛੋਟੇ-ਛੋਟੇ ਮੈਸੇਜ ਨੇ ਵੀ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਆ ਪਹਿਲਾਂ ਵੀ ਡਿਪਟੀ ਸਾਹਿਬ ਨੇ ਜਿਵੇਂ ਕਿਹਾ ਵੀ ਜੇ ਜੇ ਕੋਈ ਲੋਕ ਨਸ਼ਾ ਛੱਡਣਾ ਚਾਹੁੰਦੇ ਆ ਉਹ ਸਿੱਧਾ ਆ ਕੇ ਡਿਪਟੀ ਸਾਹਿਬ ਨੂੰ ਜਾਂ ਐਸਐਚਓ ਸਾਹਿਬ ਨੂੰ ਮਿਲ ਸਕਦੇ ਆ ਤੇ ਅਸੀਂ ਉਹਨੂੰ ਸਰਕਾਰੀ ਖਾਤੇ ਤੇ ਅਸੀਂ ਉਹਦਾ ਨਸ਼ਾ ਜਿਹੜਾ ਹੈ ਛਡਾਵਾਂਗੇ ਮੈਂ ਸਮਝਦਾ ਇਸ ਤੋਂ ਚੰਗੀ ਆਪਾਂ ਆਫਰ ਕੀ ਦੇ ਸਕਦੇ ਆ ਜੇ ਕੋਈ ਕਿਸੇ ਦਾ ਤੀ ਪੈਣ ਨਸ਼ਾ ਛੱਡਣਾ ਚਾਹੁੰਦਾ ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਥਾਣੇ 'ਚ ਕੰਟੈਕਟ ਕਰ ਸਕਦਾ ਤੇ ਉਹਦੇ ਨਸ਼ਾ ਛੱਡਣ ਵਿੱਚ ਪੁਲਸ ਤੋਂ ਦਾ ਸੰਪੂਰਨ ਤੌਰ ਤੇ ਸਾਥ ਦਊ ਇਹ ਪਾਕਿਸਤਾਨ ਗਿਆਨ ਦਾ ਲੱਖਣਾ ਬੜਾ ਆਇਆਗਾ ਯਾਰ ਕੀ ਕਹੋਗੇ ਉਹ ਤੇਰੇ ਬਾਰ ਬਾਰ ਕੋਈ ਸੋਚਦਾ ਰੇਡਾਂ ਵੀ ਕੀਤੀ ਜਾਂਦੀਆਂ ਨੇ ਕਿਤੇ ਪੜਿਆ ਵੀ ਜਾਂਦਾ ਐ ਪਰਤੇ ਵੀ ਕਿਤੇ ਜਾਂਦੇ ਆ ਫੇਰ ਉੱਥੇ ਸੌ ਚੱਲਦੀ ਰਹਿੰਦੀ ਆ ਪਿਛਲੇ ਸਮੇਂ ਆ ਦੇਖ ਲੋ ਰੇਡਾਂ ਵੀ ਵੱਜੀਆਂ ਤੇ ਲੋਕਾਂ ਦੇ ਜੇ ਤੁਸੀਂ ਆਕੜੇ ਕੱਢੋ ਨਾ ਕਿੰਨੇ ਬੰਦੇ ਆ ਤੇ ਐਫ ਆਈ ਆਰ ਵੀ ਹੋਈਆਂ ਤੇ ਜਿਹੜੇ ਛੱਡਣਾ ਚਾਹੁੰਦੇ ਆ ਤੇ ਪੁਲਿਸ ਨੇ ਇਹ ਸਾਰਨਬੂਟੀ ਲਾ ਕੇ ਵੀ ਜਿਹੜੇ ਛੱਡਣਾ ਚਾਹੁੰਦੇ ਆ ਉਹਨੂੰ ਸਰਕਾਰੀ ਖਰਚੇ ਤੇ ਉਹਨੂੰ ਛੱਡਣ ਲਈ ਉਹਨੂੰ ਦਾਖਲ ਵੀ ਕਰਾਇਆ ਤੇ ਮੈਂ ਸਮਝਦਾ ਅੱਜ ਮਿੰਨੀ ਪਾਕਿਸਤਾਨ ਕਿੱਥੇ ਆ ਮਿੰਨੀ ਪਾਕਿਸਤਾਨ ਸੀ ਤੇ ਅੱਜ ਮੈਂ ਸਮਝਦਾ ਜਦੋਂ ਇੱਕ ਐਸਐਚਓ ਸਾਹਿਬ ਜਾਂ ਡਿਪਟੀ ਸਾਹਿਬ ਆਪ ਰੋਟਾ ਤੇ ਉੱਤਰ ਕੇ ਮਾਰਚ ਕਰਨ ਵੀ ਨਸ਼ੇ ਨੂੰ ਤਿਆਗਣਾ ਆ ਜਾ ਇਸ ਚੀਜ਼ ਦੀ ਜੜ ਫੜਨ ਤੇ ਮੈਂ ਸਮਝਦਾ ਫਿਰ ਨਹੀਂ ਚੇਟਾ ਰਹਿੰਦਾ ਇੱਕ ਸਨੇਹਾ ਕਿਹਾ ਕਿ ਇੱਕ ਸਨੇਹਾ ਇਹ ਆ ਵੀ ਹਰ ਬੰਦਾ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕ ਲੇ ਤਾਂ ਮੈਂ ਸਮਝਦਾ ਜਿਵੇਂ ਮੈਂ ਇਕੱਲਾ ਬੰਦਾ ਮੈਂ ਹਰ ਬੰਦੇ ਦੀ ਇੱਧਰ ਚੇਨ ਬਣਦੀ ਆ ਤੇ ਇਹ ਜਿਹੜਾ ਨਸ਼ੇ ਦਾ ਦਲਦਲ ਆ ਅਸੀਂ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕ ਲਈ ਵੀ ਅਸੀਂ ਨਸ਼ੇ ਦੇ ਦਲਦਲ ਤੋਂ ਕੱਟਣਾ ਮੈਂ ਸਾਹਮਣਾ ਮੇਰੇ ਸੈਂਕੜੇ ਸਾਥੀ ਖੜੇ ਆ ਸੈਂਕੜੇ ਸਾਥੀ ਇੱਕ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕਣ ਵੀ ਅ ਭਰਾ ਨੂੰ ਆਪਣੇ ਦੋਸਤ ਨੂੰ ਕੱਢਣਾ ਕਿ ਮੈਂ ਸਮਝਦਾ ਕਿੱਟਾ ਜਿਹੜੇ ਚੋਂ ਮੁੱਕ ਜੂ ਅੱਜ ਜਿਹੜਾ ਸਟੇਟ মিডিਆ ਕਲੱਬ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਨਸ਼ਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਜਿਹੜੇ ਬੱਚੇ ਆਪੇ ਨੌਜਵਾਨ ਨਸ਼ਿਆਂ ਚ ਮਤਲਬ ਲੱਗ ਚੁੱਕੇ ਨੇ ਉਹਨਾਂ ਨੂੰ ਜਾਗਰੂਕ ਕਰਨ ਲਈ ਕਿ ਨਸ਼ਿਆਂ ਨੂੰ ਛੱਡੋ ਕੋੜ ਵੱਡੋ ਦਾ ਨਾਰਾ ਦੇ ਕੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸਟੇਟ মিডিਆ ਕਲੱਬ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਮੈਂ ਦੇਖ ਰਿਹਾ ਸੀ 1.5 200 ਨੌਜਵਾਨ ਜਿਹੜਾ ਨਾਲ ਚੱਲ ਰਿਹਾ ਹੈਗਾ ਬਹੁਤ ਹੀ ਚੰਗਾ ਲੱਗਾ ਜਿਹੜੇ ਬੱਚੇ ਨਸ਼ੇ ਕਰਦੇ ਆ ਉਹਨਾਂ ਨੂੰ ਆਪਾਂ ਇੱਕ ਉਹਨਾਂ ਦੀ ਕਾਉਂਸਲਿੰਗ ਕਰੀਏ ਉਹਨਾਂ ਨੂੰ ਨਸ਼ੇ ਤੋਂ ਬਚਾਈਏ ਤੇ ਸਾਡਾ ਆਪਣਾ ਪੂਰਾ ਪੰਜਾਬ ਬਚ ਜਾਏਗਾ। ਸਰ ਇੱਕ ਮੈਸੇਜ ਉਹ ਰਿਹਾ ਕਿ ਕਹੂੰਗੀ ਨਸ਼ੇ ਕਰਨ ਵਾਲੇ ਖਾਸ ਨਸ਼ੇ ਕਰਨ ਨੂੰ ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਨਸ਼ਾ ਆ ਉਹ ਸਿਰਫ ਨਾਮ ਦਾ ਕੀਤਾ ਜਾਵੇ ਜਿਹੜਾ ਇਹ ਡਰੱਗ ਦਾ ਨਸ਼ਾ ਜਾਂ ਫਾਰਮਾ ਨਸ਼ਾ ਜਾਂ ਉਹ ਤੋਂ ਇਹਨੂੰ ਸੁਚੇਤ ਰਿਆ ਜਾਵੇ ਤੋਂ ਗੁਰੇਜ਼ ਕੀਤਾ ਜਾਵੇ ਜੇ ਨਾਮ ਦਾ ਨਸ਼ਾ ਕਰਾਂਗੇ ਤਾਂ ਅਸੀਂ ਉਸ ਪਰਮਾਤਮਾ ਨੂੰ ਨਹੀਂ ਪਾਵਾਂਗੇ ਤੇ ਆਪਾਂ ਜਿੰਦਗੀ ਵੀ ਸਵਾਰ ਲਾਵਾਂਗੇ। ਸਰਕਾਰੀ ਉਹ ਸਰਕਾਰੀ ਜਿਹੜੇ ਹੈਗੇ ਡਿਕਸ਼ਨ ਸੈਂਟਰ ਸਾਡੇ ਖੁੱਲੇ ਹੋਏ ਨੇ ਜੋ ਕੋਈ ਵਿਅਕਤੀ ਕੋਈ ਬੱਚਾ ਜਾਂ ਕੋਈ ਪਰਿਵਾਰ ਆਪਣੇ ਬੱਚੇ ਨੂੰ ਉੱਥੇ ਦਾਖਲ ਕਰਾ ਕੇ ਨਸ਼ਾ ਛਡਾਉਣਾ ਚਾਹੁੰਦਾ ਤਾਂ ਉਸੀ ਅਸੀਂ ਉਸਦੇ ਨਾਲ ਲੱਗ ਕੇ ਉਹਦੀ ਮਤਲਬ ਇਹਨੂੰ ਪਹਿਲ ਕਰਾਂਗੇ ਤੇ ਉਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਵਾਂਗੇ ਨਸ਼ਾ ਵਿੱਚੋਂ ਇਹਦੀ ਵਾਰਨਿੰਗ ਤਾਂ ਇਹੀ ਹੈ ਕਿ ਉਹਨਾਂ ਨੂੰ ਇਹ ਤੁਸੀਂ ਦੇਖ ਹੀ ਲਿਆ ਵਾਰਨਿੰਗ ਤਾਂ ਇਹ ਇੱਕ ਇਹ ਸਿਗਨਲ ਆ ਜਿਹੜਾ ਸਟੇਟ মিডিਆ ਕਲੱਬ ਨੇ ਅੱਜ ਇੱਕ ਜਿਹੜੀ ਨਵੀਂ ਪਹਿਲ ਕੀਤੀ ਹੈ ਇੱਕ ਰੈਲੀ ਕੱਢ ਕੇ ਸਾਰੇ ਨੌਜਵਾਨ ਨਾਲ ਆਏ ਨਹੀਂ ਉਹਨਾਂ ਨੂੰ ਇੱਕ ਇਹ ਚੇਤਾਵਨੀ ਆ ਕਿ ਹੁਣ ਤੁਸੀਂ ਇਹ ਇਸ ਰਸਤੇ ਤੋਂ ਪਿਛੇ हट ਜਾਓ ਕਿ ਨਸ਼ਾ ਕਰਨ ਵਾਲਾ ਹੁਣ ਕੋਈ ਨਹੀਂ ਰਹੇਗਾ ਤੇ ਤੁਹਾਡਾ ਜਿਹੜਾ ਵਪਾਰ ਹੈ ਬੰਦ ਹੋ ਜਾਏਗਾ